ਬਾਣੀ ਦਾ ਸੱਚੇ ਪਾਤਸ਼ਾਹ ਨੇ ਜਾਪ ਕੀਤਾ, ਆਪ ਤੇ ਸੰਗਤ ਨੂੰ ਤਾਰਿਆ। ਜਿੱਥੇ ਵੀ ਬਾਣੀ ਗਾਈ ਗਈ ਹੈ, ਬਾਣੀ ਦਾ ਜਾਪ ਹੋਇਆ, ਉੱਥੇ ਬੀਆਬਾਨ ਹਰੇ ਭਰੇ ਹੋ ਗਏ। ਸੜਦੇ ਹੋਏ ਦਿਲ ਪਿਆਰੇ ਖਾਲਸਾ ਜੀ ਗੁਰੂ ਨਾਨਕ ਦੇ ਚਰਨਾਂ ਦੇ ਵਿੱਚ ਝੁਕਣ ਵਾਸਤੇ ਤਿਆਰ ਹੋ ਗਏ। ਇਹ ਬਾਣੀ ਰੱਬੀ ਬਾਣੀ ਹੈ ਜੋ ਧੁਰ ਦਰਗਾਹੋਂ ਆਈ ਏ, ਇਸ ਸੜਦੀ ਭੁੱਜਦੀ ਦੁਨੀਆ ਤੇ ਆ ਪ੍ਰੇਮ ਘਟਾ ਬਰਸਾਈ ਏ। ਇਹ ਬਾਣੀ ਪਰਬਤ ਜੀਵਨ ਦਾ, ਇਸ ਵਿੱਚੋਂ ਅੰਮ੍ਰਿਤ ਚੋਂਦਾ ਏ। ਜਿੱਥੇ ਇੱਕ ਟਿਬਕਾ ਡਿੱਗਦਾ ਏ, ਉੱਥੇ ਸੌ ਸਿੱਧਕੀ ਹੁੰਦਾ ਏ। ਕੀ ਆਖਾਂ ਪਾਰਸ ਬਾਣੀ ਨੂੰ, ਇਹ ਉਪਮਾ ਮੂਲ ਨਾ ਭਾਂਦੀ ਏ। ਪਾਰਸ ਤਾਂ ਸੋਨਾ ਕਰਦਾ ਹੈ, ਇਹ ਪਾਰਸ ਚੁੱਕ ਬਣਾਉਂਦੀ ਏ, ਹੰਸਾਂ ਦਾ ਜੀਵਨ ਦਿੰਦੀ ਏ। ਕਾਵਾਂ ਦੀ ਲਾਹ ਕੇ ਸਿਆਹੀ ਨੂੰ ਠੱਗਾਂ ਤੋਂ ਸੱਜਣ ਬਣਾ ਦਿੰਦੀ। ਕੋਈ ਸਮਝੇ ਰਮਜ ਇਲਾਹੀ ਨੂੰ, ਸੀ ਮਸਤੀ ਇਸੇ ਬਾਣੀ ਦੀ। ਦਸ਼ਮੇਸ਼ ਗੁਰੂ ਦੇ ਲਾਲਾਂ ਨੂੰ ਚਿਣੇ ਗਏ ਸੀ ਵਿੱਚ ਦੀਵਾਰਾਂ ਦੇ, ਕੋਈ ਜਾ ਕੇ ਤੱਕੇ ਬਾਲਾਂ ਨੂੰ, ਸੀ ਮਸਤੀ ਇਸੇ ਬਾਣੀ ਦੀ। ਸਿਰ ਦੀਪ ਤਲੀ ਸਿਰ ਚਾਹਿਆ ਸੀ, ਜ਼ਾਲਮ ਦੀ ਅਣਖ ਮਕਾਉਣ ਲਈ ਸਿਰ ਬਾਝੋਂ ਖੰਡਾ ਵਾਹਿਆ ਸੀ। ਇਸ ਬਾਣੀ ਦੀ ਇੱਕ ਮਾਤਰ ਨੇ ਰੀਠੇ ਵਿੱਚ ਮੀਠਾ ਭਰ ਦਿੱਤਾ। ਇਸ ਬਾਣੀ ਦੀ ਇੱਕ ਬਰਕਤ ਨੇ ਮੋਹਨ ਵਿੱਚ ਜੀਵਨ ਭਰ ਦਿੱਤਾ। ਇਸ ਬਾਣੀ ਬੰਨੇ ਲਾਇਆ ਸੀ ਮੱਖਣ ਦੇ ਡੁੱਬਦੇ ਬੇੜੇ ਨੂੰ, ਇਹ ਤਰਨੀ ਲੱਖਾਂ ਤਾਰੇ ਨੇ, ਗਿਣ ਦੱਸਾਂ ਕਿਹੜੇ ਕਿਹੜੇ ਨੂੰ। ਇਹ ਸਿੱਖ ਹਮੇਸ਼ਾ ਚਾਹੁੰਦੀ ਹੈ ਕੋਈ ਗੁਰਮੁਖ ਨਜ਼ਰੀ ਆ ਜਾਵੇ, ਉਹ ਪੜ੍ਹੇ ਅਗੰਮੀ ਬਾਣੀ ਨੂੰ ਖਾਲਸਾ ਜੀ ਮੇਰੇ ਮਨ ਦੀ ਕਾਲਖ ਲਹਿ ਜਾਵੇ। ਹੈ ਕੋਈ ਗੁਰੂ ਕਾ ਸਿੱਖ, ਗੁਰੂ ਕਾ ਪਿਆਰਾ, ਉਹ ਵਾਲੇ ਪਿਆਰੇ ਤੇ ਬਾਣੀ ਪੜ੍ਹ ਕੇ ਸੱਚਖੰਡ ਵਿੱਚ ਚਲੇ ਗਏ। ਪਰ ਲੋੜ ਹੈ ਅੱਜ ਵੀ ਮਾਤਾਵਾਂ ਨੂੰ, ਭੈਣਾਂ।